ਨੈਕਸਟ 24 ਪੰਜਾਬ نیوز ਚੈਨਲ ਦੇ ਦਰਸ਼ਕਾਂ ਨੂੰ ਪਿਆ ਸੱਚੀ ਕਾਲ ਸਾਡੇ ਚਨ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜੂਰ ਕਰੋ ਤਾਂ ਜੋ ਸਾਡੀ ਆਨਲਾਈਨ ਨਵੀਆਂ ਤੇ ਤਾਜ਼ੀਆਂ ਖਬਰਾਂ ਤੋੜ ਤੱਕ ਪਹੁੰਚਣ ਅਮਰੀਕਾ ਤੋਂ ਰਿਪੋਰਟ ਹੋਈ ਭਾਰਤੀ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਲਈ ਤੇ ਫਰਜ਼ੀ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਪੰਜਾਬ ਕਾਂਗਰਸ OBC ਦੇ ਪ੍ਰਧਾਨ ਸਰਬਜੀਤ ਸਿੰਘ ਸੋਨੂ ਜੰਡਿਆਲਾ ਨੇ ਅਮਿਸਤ ਦੇ ਡੀਸੀ ਮੈਡਮ ਸ਼ਖਸੀ ਸਾਣੀ ਨੂੰ ਦਿੱਤਾ ਮੰਗ ਪੱਤਰ ਤੇ ਕੀਤੀ ਮੰਗ ਕੀ ਦਿਨੋਂ ਤਿੰਨ ਫਰਜੀ ਟਰੈਵਲ ਏਜੰਟਾਂ ਦੀ ਵੱਧ ਰਹੀ ਗਿਣਤੀ ਇੱਕ ਬੇहद ਚਿੰਤਾ ਦਾ ਵਿਸ਼ਾ ਹੈ ਖਤਰੇ ਦੀ ਘੰਟੀ ਵੱਜ ਚੁੱਕੀ ਹੈ ਤੇ ਭੋਲੇ-ਪਾਲੇ ਨੌਜਵਾਨਾਂ ਨੂੰ ਝਾਂਸੇ ਦੇ ਵਿੱਚ ਫਸਾ ਕੇ ਫਰਜੀ ਟਰੈਵਲ ਏਜੰਟ ਮਾਰ ਲੈਂਦੇ ਨੇ ਲੱਖਾਂ ਦੀ ਠੱਗੀ ਤੇ ਹੋ ਜਾਂਦੇ ਨੇ ਫਰਾਰ ਇੱਕ ਜਗ੍ਹਾ ਠੱਗੀ ਮਾਰ ਕੇ ਫਿਰ ਨਵੇਂ ਨਾਂ ਤੇ ਦੂਜੀ ਜਗ੍ਹਾ ਤੇ ਖੋਲ ਲੈਂਦੇ ਨੇ ਦਫ਼ਤਰ ਪਰ ਹੁਣ ਸਮਾਂ ਆ ਗਿਆ ਕਿ ਸਾਨੂੰ ਸਭ ਨੂੰ ਇਕ ਆਪ ਵਿਖਾਉਣ ਦੀ ਜ਼ਰੂਰਤ ਹੈ ਤੇ ਨਾ ਫਰਜ ਟਰੈਵਲ ਏਜੰਟਾਂ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਰਲ ਕੇ ਮੋਹਮ ਚਲਾਉਣਾ ਚਾਹੀਦੀ ਹੈ ਡਿਪੋਰਟ ਹੋਏ ਨੌਜਵਾਨਾਂ ਨੂੰ ਰੁਜ਼ਗਾਰ ਦੇ ਲਈ ਤੇ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਪੰਜਾਬ ਕਾਂਗਰਸ ओबीसी ਦੇ ਪ੍ਰਧਾਨ ਸਰਬਜੀਤ ਸਿੰਘ सोनू ਜੰਡਿਆਲਾ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਦਿੱਤੀ ਚਿੱਠੀ ਦਿੱਤੀ ਅਤੇ ਕਾਰਵਾਈ ਦੀ ਮੰਗ ਕੀਤੀ ਹੈ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਮਿਸਰਤਮ ਬੀਰੋਦੀਵ ਸ਼ੇਸ਼ ਰਿਪੋਰਟ ਵਾਏ ਗੁਰਜੀ ਦਾ ਖਾਲਸਾ ਵਾਏ ਗੁਰਜੀ ਕੀ ਫਤਿਹ ਸੋ ਸਤਿਕਾਰਯੋਗ ਭਰਾਓ ਅੱਜ ਅਸੀਂ ਗੁਰੂ ਨਗਰੀ ਸ਼੍ਰੀ ਅਮਰਸਰ ਸਾਹਿਬ ਦੇ ਡੀਸੀ ਮੈਡਮ ਨੂੰ ਮਿਲਣ ਆਏ ਆਂ ਔਰ ਇੱਕ ਮਨ ਪੱਤਰ ਦੇਣ ਆਏ ਆਂ ਉਹਨਾਂ ਨੂੰ ਕਿ ਜਿਹੜੇ ਫਰਜੀ ਟਰੈਵਲ ਏਜੰਟ ਨੇ ਉਨ੍ਹਾਂ ਖਿਲਾਫ ਜਿਹੜਾ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਆਏ ਦਿਨ ਜਿਹੜੇ ਹਰ ਪਿੰਡ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਤੁਹਾਨੂੰ ਜਿੰਨੇ ਵਿਲੜਿਆ ਕੋਈ ਕੰਮ ਕਰਨੀ ਜਿੰਨੂੰ ਜਾਂਦੇ ਬਾਬਾ ਬਣ ਜਾਂਦਾ ਜਾਂ ਟ੍ਰੈਵਲ ਏਜੰਟ ਬਣ ਜਾਂਦਾ ਔਰ ਤੜਾ ਤੜ ਜਿਹੜਾ ਵਸ਼ ਪਾਰਸ਼ਾ ਕਰਾ ਕਰਾ ਕੇ ਲਾਇਸੈਂਸ ਲਈ ਦਿੰਦੇ ਆ ਔਰ ਉਹਦੇ ਨਾਲ ਇੱਕ ਜਗ੍ਹਾ ਤੋਂ ਠੱਗੀ ਮਾਰਦੇ ਦੂਜੀ ਜਗ੍ਹਾ ਜਾ ਕੇ ਨਵੇਂ ਨਾਂ ਤੇ ਫਿਰ ਕਿਸੇ ਬੰਦੇ ਦੇ ਨਾਂ ਤੇ ਲਾਇਸੈਂਸ ਲੈ ਲੈਂਦੇ ਔਰ ਅੱਜ ਡੀਸੀ ਮੈਡਮ ਨੂੰ ਸਾਰਾ ਵਿਸਤਾਰ ਨਾਲ ਦੱਸਿਆ ਕਿ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਨੌਜਵਾਨ ਸਾਡੇ ਅਮਰੀਕਾ ਤੋਂ ਡਿਪੋਟ ਆ ਕੇ ਘੋਟੇ ਆਏ ਆ ਉਹਦੇ ਲਈ ਉਹਨਾਂ ਦੇ ਪਰਿਵਾਰਾਂ ਲਈ ਸੋਚਿਆ ਜਾਵੇ ਕਿਉਂਕਿ ਉਹਨਾਂ ਨੂੰ ਰੋਜਗਾਰ ਦੀ ਜ਼ਰੂਰਤ ਹੈ ਤੇ ਆਪਣੇ ਹੀ ਦੇਸ਼ ਵਿੱਚ ਰੋਜਗਾਰ ਦਿੱਤਾ ਜਾਵੇ ਔਰ ਮੈਡਮ ਨੇ ਵਿਸ਼ਵਾਸ ਦਵਾਇਆ ਕਿ ਬਿਲਕੁਲ ਜਿਹੜੇ ਫਰਜੀ ਟਰੈਵਲ ਏਜੰਟ ਆ ਜਿਹੜੇ ਗਲਤ ਰਸਤੇ ਨੌਜਵਾਨਾਂ ਨੂੰ ਕਹਿ ਕੇ ਇੱਕ ਨੰਬਰ ਦਾ ਤੇ ਗਲਤ ਰਸਤੇ ਭੇਜਦੇ ਆ ਤੇ ਉਹਨਾਂ ਖਿਲਾਫ ਜਿਹੜਾ ਵਾ ਉਸ ਤੱਕ ਤੋਂ ਸਖਤ ਕਾਰਵਾਈ ਹੋਊਗੀ ਤੇ ਜਿਹੜੇ ਲੋਕ ਲਾਇਸੈਂਸ ਬਣਾਉਂਦੇ ਨੇ ਉਹ ਵੀ ਥੋੜਾ ਜਿਆਦਾ ਇਹਨਾਂ ਦਾ ਧਿਆਨ ਰੱਖਣ ਕਿਉਂਕਿ ਇਹਨਾਂ ਦੇ ਬਾਰੇ ਪਤਾ ਕਰ ਲੈਣਾ ਕਿ ਇਹਨਾਂ ਦੀ ਕਿੰਨੀ ਸਟੱਡੀ ਆ ਇਹਨਾਂ ਨੇ ਖੁਦ ਕਦੀ ਟਰੈਵਲ ਕੀਤਾ ਕਿ ਨਹੀਂ ਕੀਤਾ ਕਿਉਂਕਿ ਜਿਹਨੂੰ ਖੁਦ ਨੂੰ ਪਤਾ ਨਹੀਂ ਹੁੰਦਾ ਉਹ ਕਹਿ ਦਿੰਦਾ ਵੀ ਮੈਂ ਤੈਨੂੰ ਬਾਹਰ ਘੱਲ ਦਿੰਦਾ ਔਰ ਬਹੁਤ ਸਾਰੇ ਨੌਜਵਾਨਾਂ ਨੂੰ ਜਿਹੜਾ ਇਹਨਾਂ ਨੇ ਮੌਤ ਦੇ ਘਾਟ ਉਤਾਰਤਾ ਇਦਾਂ ਹੀ ਕਿਉਂਕਿ ਫਰਜੀ ਟਰੈਵਲ ਜੈਂਟ ਜਿਹੜੇ ਆ ਉਹਨਾਂ ਦੀ ਤਦਾਦ ਇੰਨੀ ਵੱਧ ਗਈ ਹਰ ਬੱਸ ਸਟੈਂਡ ਤੇ ਹਰ ਪੌਸ਼ ਏਰੀਆ ਦੇ ਵਿੱਚ ਤੁਹਾਨੂੰ ਇਹ ਜਿਹੜੇ ਟਰੈਵਲ ਜੈਂਟ ਮਿਲਣਗੇ ਔਰ ਮੈਂ ਆਸ ਕਰਦਾ ਮਾਂ ਕੀ ਪ੍ਰਸ਼ਾਸਨ ਵੱਲੋਂ ਜਿਹੜਾ ਵਿਸ਼ਵਾਸ ਦਿਵਾਇਆ ਗਿਆ ਕਿ ਇਹਨਾਂ ਖਿਲਾਫ ਸਖਤ ਕਾਰਵਾਈ ਹੋਵੇਗੀ ਉਹ ਐਕਸ਼ਨ ਜਿਹੜਾ ਅੰਮ੍ਰਿਤਸਰ ਤੋਂ ਸ਼ੁਰੂ ਹੋਊਗਾ ਔਰ ਪੰਜਾਬ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਮੈਂ ਲੈਟਰ ਲਿਖ ਰਿਹਾ ਇੱਕ ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖ ਰਿਹਾ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਡੇ ਜਿਹੜੇ ਰਾਜਾ ਵੜਿੰਗ ਜੀ ਉਹਨਾਂ ਨੂੰ ਵੀ ਲਿਖ ਰਿਹਾ ਕਿ ਜਿਹੜਾ ਪਾਰਲੀਮੈਂਟ ਵਿੱਚ ਵਿਧਾਨ ਸਭਾ ਵਿੱਚ ਇੱਕ ਕਾਨੂੰਨ ਪਾਸ ਕੀਤਾ ਜਾਵੇ ਔਰ ਐਸਾ ਕਾਨੂੰਨ ਜਿਹੜਾ 420 ਨਹੀਂ ਇਹਨਾਂ ਤੇ ਕਟੋਕਟ ਦੇਸ਼ਦੋ ਦਾ ਪਰਚਾ ਦਰਜ ਹੋਣਾ ਚਾਹੀਦਾ ਕਿਉਂਕਿ 420 ਚ ਦੇ ਬਾਹਰ ਆ ਜਾਂਦੇ ਆ ਇਨਾ ਖਿਲਾਫ ਦੇਸ਼ ਤ੍ਰੋਹ ਦਾ ਪਰਚਾ ਹੋਵੇ ਜਿਹੜੇ ਨੌਜਵਾਨਾਂ ਨੂੰ ਵੱਡੇ ਵੱਡੇ ਸੁਪਨੇ ਵਖਾ ਕੇ ਧੋਖਾ ਕਰਕੇ ਜਿਹੜਾ ਜੰਗਲਾਂ ਦੇ ਰਸਤੇ ਬਾਹਰ ਟ੍ਰੈਵਲ ਕਰਾਉਂਦੇ ਆ ਔਰ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਨੂੰ ਬਿਲਕੁਲ ਨਾ ਬਖਸ਼ਿਆ ਜਾਵੇ ਜਿਹੜੇ ਲੋਕ ਕਿਸੇ ਨਾਲ ਧੱਕਾ ਕਰਦੇ ਆ ਉਹਨਾਂ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਹੋਵੇ ਬਹੁਤ ਬਹੁਤ